ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। Brar Boutique ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਦੇ ਆਪਾਂ ਵਿੱਚ ਤੁਹਾਨੂੰ ਸੂਟ ਦੀ ਕਟਿੰਗ ਕਰਨੀ ਦੱਸਾਂਗੇ। ਆਹ ਵਾਲੀ ਇਹਨਾਂ ਦੀ ਬਾਟਮ ਆ ਜੀ ਕਸਟਮਰ ਦੀ, ਆਹ ਵਾਲਾ ਇਹਨਾਂ ਦਾ ਜੈਂਪਰ ਆ, ਠੀਕ ਹੈ ਜੀ। ਫਲਾਵਰ ਆ ਜੈਂਪਰ ਦੇ ਵਿੱਚ, ਪਿਓਰ ਸੌਫਟ ਕਾਟਨ ਦਾ ਕੱਪੜਾ ਜੀ ਇਹ, ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਹਰੇਕ ਵੀਡੀਓ ਵਿੱਚ ਤੁਹਾਨੂੰ ਪਹਿਲਾਂ ਇਹੀ ਦੱਸਦੇ ਹੁੰਦੇ ਵੀ ਸੂਟ ਦੀ ਕੰਨੀ ਉਤਾਰ ਲਿਆ ਕਰੋ। ਕੰਨੀ ਕਿਸੇ ਵੀ ਸੂਟ ਦੀ ਬਿਲਕੁਲ ਨਹੀਂ ਭੁੱਲਣਾ, ਕੰਨੀ ਉਤਾਰ ਦਿਆ ਕਰੋ, ਇਸ ਚੀਜ਼ ਨਾਲ ਖਿੱਚ ਬਣਦੀ ਹੈ, ਠੀਕ ਹੈ ਜੀ। ਹੁਣ ਇਹ ਜੋ ਜੈਂਪਰ ਹੈ ਤਰਤਾਲੀ ਇੰਚ ਤਿਆਰ ਹੈ ਜੀ, ਉੱਨੀ ਇੰਚ ਇਹਨਾਂ ਦੀ ਛਾਤੀ ਆ ਤੇ ਪੰਦਰਾਂ ਇੰਚ ਇਹਨਾਂ ਦੀ ਕਮਰ ਤੇ ਹਿੱਪ ਇਹਨਾਂ ਦੀ ਵੀਹ ਇੰਚ ਆ, ਠੀਕ ਹੈ ਜੀ। ਆਪਾਂ ਇਸ ਦੀ ਕਟਿੰਗ ਕਰਦੇ ਹਾਂ। ਪਹਿਲਾਂ ਆਪਾਂ ਸਭ ਤੋਂ ਪਹਿਲਾਂ ਕੱਪੜਾ ਚੈੱਕ ਕਰ ਲੈਣਾ, ਕੋਈ ਝਰਖੀ ਵਗੈਰਾ ਤਾਂ ਨਹੀਂ ਗੀ ਇਹਦੇ ਵਿੱਚ, ਹਨਾ। ਵੈਸੇ ਤਾਂ ਆਪਾਂ ਚੈੱਕ ਕਰ ਲਿਆ ਸੀਗਾ, ਫਿਰ ਵੀ ਇੱਕ ਵਾਰ ਚੰਗੀ ਤਰ੍ਹਾਂ ਖੋਲ੍ਹ ਕੇ ਦੇਖ ਲਿਆ ਕਰੋ ਤੁਸੀਂ। ਤੇ ਹੁਣ ਇਹਨਾਂ ਦਾ ਵੀਹ ਇੰਚ ਘੇਰਾ, ਆਪਾਂ ਇਹ ਸੂਟ ਤੇ ਪਾਈਪਿੰਗ ਲਾਉਣੀ ਆ ਜੀ, ਤਾਂ ਆਪਾਂ ਚਾਰ ਇੰਚ ਐਕਸਟਰਾ ਮਾਰਜਨ ਰੱਖਦੇ ਹੋਏ ਚੌਵੀ ਇੰਚ ਘੇਰੇ ਦੀ ਕਟਿੰਗ ਕਰਾਂਗੇ। ਇਸ ਤਰ੍ਹਾਂ ਘੇਰੇ ਲੋਟ ਇਹ ਕੱਪੜਾ ਪੂਰਾ ਨਹੀਂ ਆਊਗਾ, ਇਸ ਤਰ੍ਹਾਂ ਜੀ, ਇਸ ਤਰ੍ਹਾਂ ਕੱਪੜਾ ਇਸ ਤਰ੍ਹਾਂ ਪੂਰਾ ਨਹੀਂ ਆਊਗਾ, ਹਨਾ। ਆਪਾਂ ਇਹਦੀ ਫੋਲਡਿੰਗ, ਡਬਲ ਫੋਲਡਿੰਗ ਕਰਕੇ ਇਹ ਤਰਤਾਲੀ ਇੱਕੀ ਇੰਚ ਬਣਦਾ ਜੀ ਇਸ ਤਰ੍ਹਾਂ ਦਾ, ਠੀਕ ਹੈ ਜੀ। ਹੁਣ ਆਪਾਂ ਇਹਦੀ ਇਸ ਤਰ੍ਹਾਂ ਡਬਲ ਫੋਲਡਿੰਗ ਹੈਗੀ ਆ, ਇਸ ਨੂੰ ਇੱਦਾਂ ਕਰਕੇ ਦੋਨਾਂ ਨੂੰ ਇੱਕੋ ਜਿਹਾ ਕਰ ਲਾਂਗੇ ਕੱਪੜਿਆਂ ਨੂੰ। ਕਾਣ ਵਗੈਰਾ ਦੇਖ ਲਿਆ ਕਰੋ, ਛਾਂਟ ਛਾਂਟੀ ਕਰ ਦਿਆ ਕਰੋ ਜੇ ਕੱਪੜਾ ਵੱਧ ਘੱਟ ਹੁੰਦਾ ਜੀ। ਆ ਬਾਟਮ ਦਾ ਕੱਪੜਾ ਇਹ ਆਪਾਂ ਫਿਰ ਤੁਹਾਨੂੰ ਕਿਸੇ ਵੀਡੀਓ ਦੇ ਵਿੱਚ ਬਾਟਮ ਦਾ ਵੀ ਦੱਸਾਂਗੇ, ਠੀਕ ਹੈ ਜੀ। ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ ਜੀ। ਆਪਣੇ ਚੈਨਲ ਨੂੰ ਇਸ ਤਰ੍ਹਾਂ ਨਵੀਆਂ ਨਵੀਆਂ ਵੀਡੀਓ ਦੇਖਣ ਲਈ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਠੀਕ ਹੈ ਜੀ। ਆਪਾਂ ਹਰ ਰੋਜ਼ ਤੁਹਾਨੂੰ ਨਵੀਆਂ ਨਵੀਆਂ ਵੀਡੀਓ ਦਿੰਦੇ ਰਵਾਂਗੇ, ਠੀਕ ਹੈ ਜੀ। ਕੋਈ ਵੀ ਚੀਜ਼ ਪੁੱਛਣੀ ਹੋਵੇ, ਜਿਸ ਚੀਜ਼ ਦੀ ਨਾ ਸਮਝ ਆਵੇ ਤਾਂ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਆ ਜੀ, ਆਪਾਂ ਉਸ ਟੌਪਿਕ ਤੇ ਤੁਹਾਨੂੰ ਦੁਬਾਰਾ ਵੀਡੀਓ ਬਣਾ ਕੇ ਜ਼ਰੂਰ ਦੇਵਾਂਗੇ, ਠੀਕ ਹੈ ਜੀ। ਇਸ ਤਰ੍ਹਾਂ ਕੱਪੜਾ ਦੇਖ ਲੈਣਾ ਪਹਿਲਾਂ, ਨਾਪੀ ਕਰ ਲਿਓ ਕੱਪੜਾ, ਤੁਸੀਂ ਦੇਖ ਲੈਣਾ, ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਮਿਲਦੇ ਹਾਂ, ਇਸ ਕੱਪੜੇ ਨੂੰ ਉਹ ਕਰ ਲਈਏ ਵੀਡੀਓ ਦੇ ਵਿੱਚ, ਫਿਰ ਦੱਸਦੇ ਹਾਂ, ਠੀਕ ਹੈ ਜੀ। ਹੈਲੋ, ਹਾਂਜੀ, ਇਹਨਾਂ ਦੀ ਕਮੀਜ਼ ਦੀ ਜੋ ਲੰਬਾਈ ਹੈ ਤਰਤਾਲੀ ਇੰਚ ਤਿਆਰ ਹੈ ਤੇ ਆਪਾਂ ਛਿਆਲੀ ਦੀ ਕਟਾਈ ਕਰਾਂਗੇ, ਛਿਆਲੀ ਦੀ ਕਟਾਈ ਕਰਾਂਗੇ, ਠੀਕ ਹੈ ਜੀ। ਆ ਦੇਖੋ ਜੀ, ਅੱਧੇ ਇੰਚ ਵੱਧ ਇੱਦਾਂ ਕਰਕੇ ਦੇਖ ਲੈਣਾ, ਠੀਕ ਹੈ ਜੀ। ਇਸ ਤਰ੍ਹਾਂ ਜੀ, ਇਸ ਤਰ੍ਹਾਂ, ਠੀਕ ਹੈ ਜੀ। ਹੁਣ ਇਹਨਾਂ ਦਾ ਘੇਰਾ ਵੀਹ ਇੰਚ ਤਿਆਰ ਹੈ ਜੀ, ਆਪਾਂ ਇੱਥੇ ਚੌਵੀ ਇੰਚ ਦੀ ਕਟਾਈ ਕਰਨੀ ਆ, ਠੀਕ ਹੈ ਜੀ। ਦੇਖੋ ਚੌਵੀ ਚੌਵੀ ਦੇ ਮਾਰਕਿੰਗ ਕਰਦੇ ਜਾਣਾ ਇਸ ਤਰ੍ਹਾਂ, ਸੌਰੀ ਜੀ, ਠੀਕ ਹੈ ਜੀ। ਇਸ ਤਰ੍ਹਾਂ ਚੌਵੀ ਇੰਚ ਮਾਰਕਿੰਗ, ਹਲੋ ਜੀ, ਚੌਵੀ ਇੰਚ ਮਾਰਕਿੰਗ ਕਰਦੇ ਜਾਣਾ ਇਸ ਤਰ੍ਹਾਂ ਜੀ, ਠੀਕ ਹੈ ਜੀ, ਇਸ ਤਰ੍ਹਾਂ।
ਜੇ ਤੁਸੀਂ ਸਕੇਲ ਪੱਟੀ ਨਾਲ ਇੱਥੋਂ ਆਹ ਵਾਲੀ ਮਾਰਕਿੰਗ ਮੈਚ ਕਰਨੀ ਚਾਹੁੰਦੇ ਆ ਦੋ ਇੰਚ, ਉਹਦੇ ਨਾਲ ਕਰ ਸਕਦੇ ਆ, ਇੰਚੀ ਟੇਪ ਨਾਲ ਕਰਨੀ ਇੰਚੀ ਟੇਪ ਨਾਲ ਕਰ ਲਓ। ਇੱਦਾਂ ਹੀ ਕਟਿੰਗ ਕਰ ਲਓਗੇ ਤਾਂ ਇੱਦਾਂ ਹੀ ਕਰ ਲਓ, ਠੀਕ ਹੈ ਜੀ। ਆਹ ਹੁਣ ਬਸ ਆਪਾਂ ਮਾਰਕਿੰਗ ਕਰ ਲਈ, ਇੱਥੋਂ ਕਟਾਈ ਕਰ ਦਾਂਗੇ, ਠੀਕ ਹੈ ਜੀ। ਆਪਾਂ ਦੱਸਦੇ ਹਾਂ ਤੁਹਾਨੂੰ ਅੱਗੇ। ਹੈਲੋ, ਹਾਂਜੀ, ਆਹ ਆਪਾਂ ਘੇਰਾ ਉਤਾਰ ਲਿਆ ਇਹਨਾਂ ਦਾ, ਤੁਹਾਨੂੰ ਮੈਂ ਦੱਸਿਆ ਸੀ, ਠੀਕ ਹੈ ਜੀ। ਦੋਨੇ ਪੱਲਾ ਬੈਕ ਦਾ, ਆ ਬੈਕ ਦਾ, ਫਰੰਟ ਦਾ, ਠੀਕ ਹੈ ਜੀ। ਇਹਨਾਂ ਨੂੰ ਚੱਕਣਾ, ਚੱਕ ਕੇ ਇੱਦਾਂ ਅਲੱਗ-ਅਲੱਗ ਫੋਲਡਿੰਗ ਕਰ ਲਓ। ਜੇ ਤੁਸੀਂ ਇਕੱਠੀ ਚਾਰਾਂ ਪੱਲਿਆਂ ਦੀ ਫੋਲਡਿੰਗ ਕਰਦੇ ਆਂਗੇ, ਫਿਰ ਤੁਹਾਨੂੰ ਜੋ ਫਰੰਟ ਦੀ ਕਾਟ ਪਾਉਣ ਵੇਲੇ ਪੱਲਾ ਵਿੱਚੋਂ ਕੱਢ ਕੇ ਬੈਕ ਦਾ ਪੱਲਾ ਵਿੱਚੋਂ ਕੱਢਣਾ ਪੈਣਾ। ਨਹੀਂ ਆਪਾਂ ਨੂੰ ਇੱਦਾਂ, ਜੇ ਹੁਣ ਆਪਾਂ ਇੱਦਾਂ ਇੱਕ ਦੂਜੇ ਦੇ ਉੱਪਰ ਪੱਲੇ ਰੱਖ ਕੇ ਕਟਿੰਗ ਕਰਾਂਗੇ ਨਾ, ਫਿਰ ਆਪਾਂ ਫਰੰਟ ਦਾ ਪੱਲਾ ਉੱਪਰੋਂ ਉਠਾ ਲੈਂਦੇ ਹਾਂ, ਉੱਪਰੋਂ ਉਠਾ ਕੇ ਉਸ ਦੀ ਕਟਿੰਗ ਕਰ ਦਿੰਦੇ ਹਾਂ, ਠੀਕ ਹੈ ਜੀ। ਇਸ ਤਰ੍ਹਾਂ ਆਹ ਹੁਣ ਆਪਣਾ ਬੈਕ ਦਾ ਹੋ ਗਿਆ, ਆਹ ਵਾਲਾ ਬੈਕ ਦਾ ਹੋ ਜਾਊਗਾ ਤੇ ਉਹ ਫਰੰਟ ਦਾ ਹੋ ਜਾਊਗਾ, ਠੀਕ ਹੈ ਜੀ। ਇਹਨਾਂ ਨੂੰ ਹੇਠਾਂ ਇੱਕ ਦੂਜੇ ਦੇ ਉੱਪਰ ਹੀ ਰੱਖ ਲਿਆ ਕਰੋ। ਜੇ ਤੁਸੀਂ ਉਸ ਤਰ੍ਹਾਂ ਚਾਰੇ ਪੱਲੇ ਫੋਲਡਿੰਗ ਕਰਕੇ ਉਹ ਕਰਦੇ ਆ ਵੀ ਇਕੱਠੇ ਚਾਰੇ ਪੱਲੇ ਇੱਕ ਇੱਕੇ ਸਾਈਡ ਆਈ ਫੋਲਡਿੰਗ ਕਰ ਲੈਂਦੇ ਆ ਨਾ, ਉਹਦੇ 'ਚ ਜਦੋਂ ਆਪਾਂ ਫਰੰਟ ਦੀ ਕਾਟ ਕਰਦੇ ਆ, ਫਿਰ ਆਪਾਂ ਨੂੰ ਇੱਕ ਪੱਲਾ ਵਿੱਚੋਂ ਰਿਸਕਾਉਣਾ ਪੈਂਦਾ, ਮਤਲਬ ਕੱਢਣਾ ਪੈਂਦਾ ਨਾ, ਜਿਵੇਂ ਵੀ ਤੁਸੀਂ ਕਹੋਗੇ, ਠੀਕ ਹੈ ਜੀ। ਉਸ ਤਰ੍ਹਾਂ ਮੈਨੂੰ ਇਸ ਤਰ੍ਹਾਂ ਚੰਗਾ ਲੱਗਦਾ ਸੀ, ਇਸ ਤਰ੍ਹਾਂ ਹੀ ਕਟਿੰਗ ਕਰਦੇ ਆ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਇਹ ਫਰੰਟ ਦਾ ਪੱਲਾ ਵਿਛਾ ਲਿਆ ਨਾ, ਕਟਿੰਗ ਕਰ ਲਈ ਘੇਰੇ ਦੀ, ਠੀਕ ਹੈ ਜੀ। ਜੋ ਮਾੜੀ ਮੋਟੀ ਕਾਟ ਬਾਅਦ ਹੋਵੇ ਉਹਦੀ ਛਾਂਟ ਕਰ ਦਿਆ ਕਰੋ ਜੀ, ਨਾਲ ਦੀ ਨਾਲ ਚੈੱਕ ਕਰ ਦਿਆ ਕਰੋ, ਫਿਰ ਫਰਕ ਨਹੀਂ ਪੈਂਦਾ ਸੂਟਾਂ ਦੇ ਵਿੱਚ, ਠੀਕ ਹੈ ਜੀ। ਆ ਲਓ ਜੀ, ਹੁਣ ਇਹ ਬੈਕ ਦਾ ਹੋ ਗਿਆ, ਆਹ ਆਪਾਂ ਫਰੰਟ ਦਾ ਇਹਦੇ ਉੱਪਰ ਹੀ ਰੱਖ ਦੇਣਾ। ਇਹਨਾਂ ਦਾ ਫਲਾਵਰਾਂ ਦਾ ਆਪਾਂ ਚੈੱਕ ਕਰ ਲਿਆ ਸੀ, ਕੋਈ ਚੱਕਰ ਨਹੀਂ, ਕੋਈ ਫਲਾਵਰ ਉੱਪਰ ਨੂੰ ਜਾ ਰਿਹਾ, ਕੋਈ ਨੀਚੇ ਨੂੰ ਜਾ ਰਿਹਾ, ਠੀਕ ਹੈ ਜੀ। ਇਹਨਾਂ ਦਾ ਕੋਈ ਚੱਕਰ ਨਹੀਂ। ਉਹ ਵੀ ਆਪਾਂ ਫਿਰ ਕਿਸੇ ਦਿਨ ਜਿਹੜੇ ਫਲਾਵਰ ਇੱਕ ਸਾਈਡ ਨੂੰ ਜਾਂਦੇ ਹੋਏ ਨਾ ਦੋਨਾਂ ਪੱਲਿਆਂ ਦੀ ਆਪਾਂ ਬੈਕ ਤੇ ਫਰੰਟ ਦੀ ਤੁਹਾਨੂੰ ਵੀਡੀਓ ਬਣਾ ਕੇ ਦੱਸਾਂਗੇ, ਠੀਕ ਹੈ ਜੀ। ਕੋਈ ਵੀ ਚੀਜ਼ ਨਾ ਸਮਝ ਆਵੇ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ ਜੀ, ਆਪਾਂ ਤੁਹਾਡੇ ਕਮੈਂਟਾਂ ਦਾ ਜਵਾਬ ਜ਼ਰੂਰ ਦੇਵਾਂਗੇ, ਉਸ ਪ੍ਰਤੀ ਵੀਡੀਓ ਬਣਾ ਕੇ ਦੇਵਾਂਗੇ ਤੁਹਾਨੂੰ, ਠੀਕ ਹੈ ਜੀ। ਇਸ ਤਰ੍ਹਾਂ ਪੂਰੀ ਚਾਰੇ ਪਾਸੇ ਐਂ ਕੱਪੜਾ ਸੈੱਟ ਕਰ ਲੈਣਾ, ਕੋਈ ਵਾਧ ਘਾਟ ਨਾ ਹੋਵੇ, ਫਿਰ ਉਹ ਫਿਟਿੰਗ ਦੇ ਵਿੱਚ ਫਰਕ ਪੈਂਦਾ। ਜੇ ਇੱਥੇ ਵਲ ਰਹਿ ਜੇ ਨਾ, ਉਹ ਫਿਟਿੰਗ ਸਹੀ ਨਹੀਂ ਆਊਗੀ, ਠੀਕ ਹੈ ਜੀ। ਇਸ ਤਰ੍ਹਾਂ ਇੱਦਾਂ ਵਿਛਾ ਲਿਓ ਤੁਸੀਂ। ਹੁਣ ਇਹਨਾਂ ਦਾ ਤੀਰਾ ਜੀ ਉਹ ਬਾਰਾਂ ਇੰਚ ਹੈਗਾ, ਤੀਰਾ ਜਿਹੜਾ ਇਹਨਾਂ ਦਾ ਬਾਰਾਂ ਇੰਚ ਹੈ ਜੀ। ਇਸ ਤਰ੍ਹਾਂ ਇਹਦਾ ਆਪਾਂ ਤੀਰੇ ਬਾਰਾਂ ਇੰਚ ਦਾ ਅੱਧ ਹੋ ਗਿਆ ਛੇ ਜੀ, ਛੇ ਤੇ ਮਾਰਕਿੰਗ ਕਰ ਦਾਂਗੇ, ਠੀਕ ਹੈ ਜੀ। ਤੇ ਆਪਾਂ ਇੱਥੇ ਦੋਨੇ ਪੱਲੇ ਇੱਕੋ ਆ ਨਾ, ਆਪਾਂ ਇੱਥੇ ਸੱਤ ਇੰਚ ਦੀ ਮਾਰਕਿੰਗ ਕਰਾਂਗੇ, ਠੀਕ ਹੈ ਜੀ। ਇੱਥੋਂ ਅੱਧਾ ਇੰਚ ਆਪਾਂ ਘੱਟ ਕਰਦੇ ਹੁੰਦੇ ਆ, ਸਾਢੇ ਪੰਜ, ਸਾਢੇ ਪੰਜ, ਠੀਕ ਹੈ ਜੀ। ਹੁਣ ਇਹ ਸਕੇਲ ਪੱਟੀ ਦੀ ਮਦਦ ਨਾਲ ਮਿਲਾਉਣੇ, ਸਕੇਲ ਪੱਟੀ ਦੀ ਮਦਦ ਨਾਲ ਮਿਲਾ ਲਓ, ਇੱਦਾਂ ਹੀ ਮਿਲਾ ਲਓਗੇ ਤਾਂ ਇੱਦਾਂ ਮਿਲਾ ਲਓ, ਤੁਹਾਡੀ ਇੱਛਾ ਜੀ ਇੱਥੇ, ਠੀਕ ਹੈ ਜੀ। ਇਸ ਤਰ੍ਹਾਂ ਇਸ ਤਰ੍ਹਾਂ ਲਾ ਲਓ ਜੀ। ਆ ਉਹੀ ਕਾਟ ਡੇਢ ਅਤੇ ਤਿੰਨ ਇੰਚ ਦੀ ਆਪਾਂ ਦੱਸਦੇ ਹੁੰਦੇ ਆ ਵੈਸੇ ਤੁਹਾਨੂੰ ਹਰੇਕ ਵੀਡੀਓ ਦੇ ਵਿੱਚ, ਇਹ 'ਚ ਕੋਈ ਖਾਸ ਉਹ ਹੈ ਨਹੀਂਗਾ, ਠੀਕ ਹੈ ਜੀ। ਫਿਰ ਵੀ ਤੁਸੀਂ ਕਹਿੰਦੇ ਆਪਾਂ ਡੇਢ ਕੁ ਇੰਚ ਦੀ ਇੱਥੋਂ ਪਾਵਾਂਗੇ, ਠੀਕ ਹੈ ਜੀ। ਆਹ ਵਾਲੀ ਕਾਟ ਆ ਜਿਹੜੀ ਡੇਢ ਇੰਚ ਦੀ ਪਾਵਾਂਗੇ, ਤੇ ਬੈਕ ਦੀ ਤੇ ਫਰੰਟ ਦੀ ਜਿਹੜੀ ਪਹਿਲੀ ਕਾਟ ਪੈਂਦੀ ਉਹ ਤਿੰਨ। ਤਾਂ ਹੁਣ ਆਪਾਂ ਪਹਿਲਾਂ ਪਲੇਟਾਂ ਦੀ ਮਾਰਕਿੰਗ ਕਰ ਦਾਂਗੇ ਜੀ। ਪਲੇਟ ਇਹਨਾਂ ਦੇ ਸਾਢੇ ਗਿਆਰਾਂ, ਸਾਢੇ ਦਸ ਤੇ ਤਿਆਰ ਹੈ ਜੀ, ਤੇ ਇੱਕ ਇੰਚ ਦਾ ਮਾਰਜਨ ਰੱਖਦੇ ਹੋਏ ਐਕਸਟਰਾ ਨਾ ਸਾਢੇ ਗਿਆਰਾਂ ਤੇ ਲਾ ਦਾਂਗੇ ਮਾਰਕਿੰਗ, ਠੀਕ ਹੈ ਜੀ। ਇੱਥੋਂ ਸਾਢੇ ਕੁ ਤਿੰਨ ਇੰਚ ਦੀ ਸਪੇਸ ਆਈ ਇਹਨਾਂ ਦੀ, ਠੀਕ ਹੈ ਜੀ, ਸਾਢੇ ਤਿੰਨ ਇੰਚ। ਪਲੇਟ ਦੀ ਲੰਬਾਈ ਹੈਗੀ ਆ ਸਾਢੇ ਛੇ ਇੰਚ, ਕਿਸੇ ਦੇ ਛੇ ਇੰਚ ਹੀ ਪੈਂਦੀ ਆ ਜੀ, ਜਿਵੇਂ ਹਾਈਟ ਜ਼ਿਆਦਾ ਹੁੰਦੀ ਆ ਉਹਨਾਂ ਦੇ ਸੱਤ ਇੰਚ ਵੀ ਪੈ ਜਾਂਦੀ ਆ, ਹੈ ਨਾ। ਕਈਆਂ ਦੇ ਪੇਟ ਜ਼ਿਆਦਾ ਹੁੰਦਾ ਤਾਂ ਉਹਦੇ ਆਪਾਂ ਲਗਭਗ ਛੇ ਕੁ ਇੰਚ ਦੇ ਵੀ ਪਾਉਂਦੇ ਹੁੰਦੇ ਆਗੇ, ਤਾਂ ਫਿਰ ਉਹ ਸਹੀ ਨਹੀਂ ਰਹਿੰਦੇ, ਠੀਕ ਹੈ ਜੀ। ਆਹ ਸਾਢੇ ਤਿੰਨ ਇੰਚ ਉਹੀ ਸਪੇਸ ਆ ਜਿਹੜੀ ਵਿੱਥ ਆਪਾਂ ਸਾਢੇ ਤਿੰਨ ਇੰਚ ਦੀ ਵੀ ਰੱਖਣੀ ਹੈਗੀ, ਉਹ ਰੱਖ ਲਿਓ ਤੁਸੀਂ, ਠੀਕ ਹੈ ਜੀ। ਆਹ ਸਾਡੇ ਇਹਨਾਂ ਨੂੰ ਮਾਰਕਿੰਗ ਮਿਲਾ ਲਿਓ, ਆਹ ਇੱਦਾਂ ਕਰਕੇ ਮਾਰਕ ਨਾਲ ਮਿਲਾ ਲੈਣਾ ਇਹਨਾਂ ਨੂੰ, ਠੀਕ ਹੈ ਜੀ। ਵੈਸੇ ਤਾਂ ਆਪਾਂ ਹਰ ਵੀਡੀਓ ਦੇ ਵਿੱਚ ਤੁਹਾਨੂੰ ਦੱਸਦੇ ਹੁੰਦੇ ਆ ਇਹ ਚੀਜ਼ ਤਾਂ, ਫਿਰ ਵੀ ਫਿਟਿੰਗ ਦੇ ਹਿਸਾਬ ਨਾਲ ਅੱਡੋ ਅੱਡ ਦੇ ਜੋ ਇਨਸਾਨ ਮਾੜਾ ਮੋਟਾ ਅੱਧੀ ਇੰਚੀ ਇੰਚੀ ਦਾ ਫਰਕ ਪੈਂਦਾ ਜੀ, ਉਹਦੇ ਨਾਲ ਹੀ ਫਰਕ ਪੈ ਕੇ ਫਿਟਿੰਗ ਸੈੱਟ ਬਹਿੰਦੀ ਆ, ਠੀਕ ਹੈ ਜੀ। ਵੈਸੇ ਕਟਿੰਗ ਦਾ ਕੋਈ ਖਾਸ ਫਰਕ ਨਹੀਂ ਪੈਂਦਾ ਗਾ, ਉੱਨੀ ਇੰਚ, ਵੀਹ ਇੰਚ ਛਾਤੀ ਦੇ ਹਿਸਾਬ ਨਾਲ ਉਵੇਂ ਉਸ ਹਿਸਾਬ ਨਾਲ ਆਪਾਂ ਕਟਿੰਗ ਕਰ ਦਿੰਦੇ ਹਾਂ। ਹੁਣ ਆਹ ਆਪਾਂ ਮੈਂ ਤੁਹਾਨੂੰ ਦੱਸਿਆ ਹੀ ਆ, ਪਲੇਟ ਦਾ ਅੱਧ ਲੈ ਲੈਣਾ, ਸਾਢੇ ਛੇ ਆ ਪੌਣੇ ਚਾਰ ਇੰਚ ਇਹਦਾ ਅੱਧ ਹੋਊਗਾ ਜੀ, ਤਾਂ ਅੱਧ ਹੋ ਗਿਆ ਪੌਣੇ ਚਾਰ ਇੰਚ। ਸਕੇਲ ਪੱਟੀ ਨਾਲ ਨਿਸ਼ਾਨ ਲਾਉਣਾ ਚਾਹੁੰਦੇ ਇੱਥੇ ਸਕੇਲ ਪੱਟੀ ਨਾਲ ਲਾ ਲਓ, ਇੱਥੇ ਤੁਹਾਡਾ ਕਮਰ ਦਾ ਨਿਸ਼ਾਨ ਐਟੋਮੈਟਿਕਲੀ ਨਿਕਲਿਆ ਹੁੰਦਾ ਫਿਰ, ਠੀਕ ਹੈ ਜੀ। ਇਸ ਤਰ੍ਹਾਂ ਆਹ ਦੇਖੋ ਜੀ, ਇਹਦਾ ਹੋ ਗਿਆ, ਆਹ ਹਿੱਪ ਦਾ ਹੋ ਗਿਆ, ਆਹ ਤੁਹਾਡੀ ਹਿੱਪ ਦਾ ਹੋ ਗਿਆ, ਆਹ ਤੁਹਾਡੀ ਬ੍ਰੈਸਟ ਦਾ ਹੋ ਗਿਆ ਛਾਤੀ, ਠੀਕ ਹੈ ਜੀ। ਇਸ ਤਰ੍ਹਾਂ ਹੋ ਗਿਆ। ਹੁਣ ਜੋ ਛਾਤੀ ਇਹਨਾਂ ਦੀ ਹੈਗੀ ਆ ਜੀ ਉਹ ਉੱਨੀ ਇੰਚ ਤਿਆਰ ਆ, ਆਪਾਂ ਅੱਧਾ ਇੰਚ ਮਾਰਜਨ ਰੱਖਣਾ ਕਿਉਂਕਿ ਪਲੇਟਾਂ ਦੇ ਵਿੱਚ ਕੱਪੜਾ ਆਉਣਾ ਜੀ। ਸਾਢੇ ਉੱਨੀ, ਸਾਢੇ ਨੌ ਬਣਦਾ, ਸਾਢੇ ਨੌ ਤੋਂ ਆਪਾਂ ਦਸ ਦੀ ਮਾਰਕਿੰਗ ਤੇ ਨਿਸ਼ਾਨ ਲਾਵਾਂਗੇ ਕਿਉਂਕਿ ਆਪਾਂ ਅੱਧਾ ਇੰਚ ਮਾਰਜਨ ਰੱਖਦੇ ਹੋਏ ਲਾਉਣਾ ਨਾ। ਤੇ ਕਮਰ ਦਾ ਇਹਨਾਂ ਦੀ ਹੈਗੀ ਆ ਪੰਦਰਾਂ, ਤਾਂ ਅੱਧਾ ਇੰਚ ਕਮਰ ਦਾ ਵੀ ਰੱਖਣਾ, ਸਾਢੇ ਸੱਤ ਅੱਠ ਤੇ ਲੱਗੂਗਾ, ਠੀਕ ਹੈ, ਅੱਠ ਤੇ। ਹੁਣ ਇਹ ਮਾਰਕਿੰਗ ਤੁਸੀਂ ਆਪਸ ਵਿੱਚ ਮਿਲਾ ਲਓ, ਪਲੇਟ ਪਾਉਣ ਤੋਂ ਬਾਅਦ ਵੀ ਇੱਕ ਵਾਰ ਚੈੱਕ ਕਰ ਲਿਆ ਕਰੋ ਵੀ ਆਪਣਾ ਸਹੀ ਉਹ ਹੋ ਰਹੀ ਆ, ਤਾਂ ਫਿਟਿੰਗ ਦੀ ਸਿਲਾਈ ਲਾ ਦਿਓ। ਥੋੜ੍ਹੀ ਬਹੁਤੀ ਘੱਟ ਵੱਧ ਲੱਗਦੀ ਆ ਤਾਂ ਮਾਰਕਿੰਗ ਉਸ ਹਿਸਾਬ ਨਾਲ ਲਾ ਲਓ ਫਿਰ, ਹੈ ਨਾ। ਫਿਰ ਮਾਰਕਿੰਗ ਲਾ ਕੇ ਤੇ ਆਹ ਉਹ ਕਰ ਹੀ ਦੇਣਾ, ਤੁਸੀਂ ਦੱਸਿਆ ਹੋਈ ਆ ਕਾਟ ਦਾ, ਲਾ ਲਓ।
ਆਪਾਂ ਫੇਰ ਕਿਸੇ ਦਿਨ ਨਾ ਤੁਹਾਨੂੰ ਵੀਡੀਓ ਦੇ ਵਿੱਚ ਆ ਪਲੇਟ ਦੇ ਨਿਸ਼ਾਨ ਤਾਂ ਲਗਭਗ ਹਰੇਕ ਵੀਡੀਓ ਦੇ ਵਿੱਚ ਲਾਉਣੇ, ਤਾਂ ਆਪਾਂ ਮਾਰਕਿੰਗ ਦੱਸ ਹੀ ਦਿੱਤੀ ਆ ਤੁਹਾਨੂੰ। ਪਲੇਟ ਪਾਉਣ ਦਾ ਤਰੀਕਾ ਵੀ ਦੱਸਾਂਗੇ ਫਿਰ ਕਿਸੇ ਵੀਡੀਓ ਦੇ ਵਿੱਚ ਜ਼ਰੂਰ ਦੱਸਾਂਗੇ, ਠੀਕ ਹੈ ਜੀ। ਪਲੇਟ ਪਤਲੇ ਮੋਟੇ ਪਾਉਣ ਦਾ ਤਰੀਕਾ ਹੁੰਦਾ ਜੀ, ਉਹਦੇ ਨਾਲ ਵੀ ਫਿਟਿੰਗ ਦਾ ਬਹੁਤ ਜ਼ਿਆਦਾ ਫਰਕ ਪੈਂਦਾ, ਠੀਕ ਹੈ ਜੀ। ਜਦੋਂ ਆਪਾਂ ਪਲੇਟ ਜ਼ਿਆਦਾ ਮੋਟੇ ਕਰ ਦਿੰਦੇ ਤਾਂ ਫਿਟਿੰਗ ਸੈੱਟ ਨਹੀਂ ਬੈਠੂਗੀ। ਪਲੇਟਿੰਗ ਪਲੇਟ ਬਰੀਕ ਰੱਖਾਂਗੇ, ਜ਼ਿਆਦਾ ਬਰੀਕ ਰੱਖਾਂਗੇ ਫਿਰ ਵੀ ਨਹੀਂ ਬੈਠੂਗੀ। ਇਹ ਮੀਡੀਅਮ 'ਚ ਰੱਖਣਾ ਪੈਂਦਾ ਗਾ, ਉਸ ਹਿਸਾਬ ਨਾਲ ਰੱਖ ਲਿਓ ਤੁਸੀਂ, ਠੀਕ ਹੈ ਜੀ। ਉਹ ਆਪਾਂ ਤੁਸੀਂ ਕਹੋਗੇ ਤਾਂ ਆਪਾਂ ਫਿਰ ਕਿਸੇ ਵੀਡੀਓ ਬਣਾ ਦਾਂਗੇ, ਠੀਕ ਹੈ ਜੀ। ਇਸ ਤਰ੍ਹਾਂ ਬਸ ਇਹਨਾਂ ਦੀ ਹੁਣ ਆਪਾਂ ਉਹੀ ਸੇਮ ਕਟਿੰਗ ਕਰ ਲੈਣੀ ਆ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਲਾਈਕ ਕਮੈਂਟ ਕਰਨਾ ਨਾ ਭੁੱਲਣਾ। ਧੰਨਵਾਦ ਜੀ।